ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਬਲਵਿੰਦਰ ਸਿੰਘ, ਤਹਿਸੀਲ Patti, ਜ਼ਿਲ੍ਹਾ Tarntaran, Bhikiwind ਦਾ ਰਹਿਣ ਵਾਲਾ ਜੀ।
ਠੀਕ ਹੈ, ਤੇ ਵੀਰ ਜੀ ਅੱਜ ਆਪਣੇ ਕੋਲ ਇਹ ਦੋ ਟਰੈਕਟਰ ਮੌਜੂਦ ਖੜੇ ਆ ਜਿਹੜੇ।
ਹਾਂਜੀ ਹਾਂਜੀ।
ਇਹ ਪਹਿਲੇ ਟਰੈਕਟਰ ਦੀ ਆਪਾਂ ਗੱਲ ਕਰ ਲਈਏ ਤੇ Messey ਹੈਗਾ ਜੀ 9000।
ਹਾਂਜੀ, 9000, ਹਾਂਜੀ, Messey, ਹਾਂਜੀ।
ਤੇ ਵੀਰ ਜੀ ਕਿੰਨਾ ਮਾਡਲ ਹੋਵੇਗਾ?
ਇਹ ਮਾਡਲ 12 ਹੈ ਜੀ, ਨਾਲ ਦਾ ਹੀ ਸਾਰਾ ਕੁਛ ਹੈ ਜੀ, ਅਜੇ ਤੱਕ ਇੰਜਨ ਗੇਅਰ ਜੋ ਵੀ ਸਾਰਾ ਕੁਛ, ਟਾਇਰ ਨਵੇਂ ਨਿਊ ਬ੍ਰਾਂਡ ਲੱਗੇ ਹੋਏ ਆ ਜੀ, ਅਗਲੇ ਵੀ ਲੱਗੇ ਹੋਏ ਆ ਜੀ, ਤੇ ਬੰਪਰ ਛਤੜੀ ਲੱਗਾ ਹੋਇਆ, ਫੱਟੀ ਟੌਪ ਲਿੰਕ ਨਾਲ ਆ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ, ਅਜੇ ਤੱਕ ਕਿਸੇ ਬੰਨੇ ਅਜੇ ਤੱਕ ਟਰੈਕਟਰ ਨੂੰ ਚੱਕ ਇੰਜਨ ਗੇਅਰ ਨੂੰ ਅਜੇ ਤੱਕ ਕਿਸੇ ਚਾਬੀ ਨਹੀਂ ਲੱਗੀ, ਵਾਹੀ ਵਾਹੀ ਦਾ ਟਰੈਕਟਰ ਚੱਲਿਆ ਹੋਇਆ ਜੀ।
ਠੀਕ ਹੈ ਜੀ। ਮਤਲਬ ਕਿ ਅਜੇ ਤੱਕ ਕੋਈ ਨਵੀਂ ਚਾਬੀ ਨਹੀਂ ਲੱਗੀ ਨਵੇਂ ਨੂੰ? 2012 ਮਾਡਲ ਆ।
2012 ਮਾਡਲ, ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਬਾਕੀ ਜਿਹੜੀ ਕੰਡੀਸ਼ਨ ਵਾਈਜ਼ ਤੁਸੀਂ ਵੇਖ ਸਕਦੇ ਹੋ, ਟਾਇਰ ਟੱਪਾ ਬਿਲਕੁਲ ਜਮਾ ਨਵਾਂ ਪਿਆ ਹੈਗਾ ਦੋਸਤੋ, ਜਿਵੇਂ ਸ਼ੋਰੂਮ ਕੰਡੀਸ਼ਨ ਹੁੰਦੀ ਹੈ ਟਰੈਕਟਰ ਦੀ। ਤੇ ਬਾਕੀ ਵੀਰ ਜੀ ਜਿਹੜਾ ਇਹਦੀ ਡਿਮਾਂਡ ਆਪਾਂ ਕਰਦੇ ਪਏ, ਕੀ ਕਰਦੇ ਆ?
ਤੇ ਡਿਮਾਂਡ ਭਾਜੀ ਇਹਦਾ 4 ਲੱਖ ਰੁਪਈਆ, ਤੇ ਬਾਕੀ ਮੌਕੇ ਤੇ ਘੱਟ ਵੱਧ ਵੀ ਜੀ ਆਪਾਂ ਕਰ ਲਾਂਗੇ।
ਠੀਕ ਆ। ਤੇ ਵੀਰ ਜੀ ਜਿਹੜਾ ਨੰਬਰ ਏ, ਇਹ ਆਪਣੇ ਖਾਸ ਲੋਕਲ Bhikiwind ਦਾ ਚਾਹੇ Tarntaran ਦਾ ਜੀ?
ਇਹ ਜੀ ਚਾਹੇ Tarntaran ਦਾ ਹੋਊ, ਚਾਹੇ ਮੇਰੇ ਹਿਸਾਬ ਨਾਲ Patti ਦਾ ਹੋਊਗਾ।
Patti ਜਾਂ Tarntaran ਲੋਕਲ ਆ ਨਾ ਨੰਬਰ?
ਹਾਂਜੀ ਹਾਂ, ਲੋਕਲ ਨੰਬਰ, ਹਾਂਜੀ, ਪੰਜਾਬ ਫਸਟ ਪਾਰਟੀ।
ਠੀਕ ਹੈ। ਬਾਕੀ ਵੀਰ ਜੀ ਇੰਜਨ ਗੇਅਰ ਦਾ ਤੇ ਬਿਲਕੁਲ ਓਕੇ ਜਮਾ।
ਮੈਂ ਨਾ ਭਾਜੀ ਜਿੱਦਾਂ ਮਰਜ਼ੀ ਆਪਣੀ ਵਾਹ ਕੇ ਤਸੱਲੀ ਕਰ।
ਠੀਕ ਹੈ। ਇੱਕ ਮੋਬਾਈਲ ਨੰਬਰ, ਕੰਟੈਕਟ ਨੰਬਰ ਬੋਲ ਕੇ ਦੱਸ ਦਿਓ ਜੀ।
98552 40593 ਵੀਰ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਸੋ ਵੀਰ ਜੀ ਇੱਕ ਦੂਜੇ ਨੰਬਰ ਤੇ ਆਪਣੇ ਕੋਲ ਮਹਿੰਦਰਾ 265DI ਖੜਾ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਵੀ ਸਾਨੂੰ ਡਿਟੇਲ ਦੱਸ ਦਿਓ ਵੀ ਇਹ ਕਿੰਨਾ ਮਾਡਲ ਆਪਣੇ ਕੋਲ।
ਇਹ ਵੀਰ ਜੀ 2000 ਮਾਡਲ ਆ ਜੀ, ਤੇ ਪਹਿਲੀ ਵਾਰ ਇਹਦੇ ਰਿੰਗ ਸਲੀਪਾਂ ਲੱਗੇ ਹੋਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਅਗਲੀ ਜੋੜੀ ਨਵੀਂ ਲੱਗੀ MRF ਦੀ ਜੀ।
ਅਗਲੀ ਜੋੜੀ MRF ਦੀ ਨਵੀਂ ਹੈ ਜੀ।
ਹਾਂਜੀ ਹਾਂਜੀ।
ਮਗਰਲੀ ਵੀ ਜੀ?
ਤੇ ਇੰਜਨ ਗੇਅਰ ਦਾ ਬਹੁਤ ਵਧੀਆ ਪੱਕਾ ਟਰੈਕਟਰ ਹੈ, ਮਗਰਲੇ ਨਾਲ ਦੇ ਰੀਸੋਲਡ ਰਬੜ ਵਾਲੇ ਨਾਲ ਦੇ ਟਾਇਰ ਹੈ ਜਿੰਨੇ ਕੇ।
ਠੀਕ, ਅਪੋਲੋ ਦੇ ਟਾਇਰ ਹੈ ਨਾ ਜੀ ਮਗਰਲੇ?
ਹਾਂਜੀ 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 ਹਾਂ, ਛਤਰੀ ਲੱਗੀ ਹੈ, ਬੰਪਰ ਲੱਗੀ ਹੈ, Tarntaran ਦਾ ਨੰਬਰ ਹੈ ਜੀ।
ਠੀਕ ਆ। ਤੇ ਬੈਟਰੀ ਵੀਰ ਜੀ ਨਿਊ ਆ, ਕਿਹੜੀ ਕੰਪਨੀ ਦੀ?
ਹਾਂਜੀ, ਨਵੀਂ ਬੈਟਰੀ ਹੈ ਜੀ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਸੈਲਫ ਸਟਾਰਟ, ਹਾਂਜੀ ਹਾਂਜੀ, ਵਗਦਾ ਬਿਲਕੁਲ ਜਿੱਦਾਂ ਮਰਜ਼ੀ ਚੱਲੀ ਦਾ।
ਬਾਕੀ ਐਨ ਸੈਲਫ ਸਟਾਰਟ, ਬਾਕੀ ਕਿਸੇ ਤਰ੍ਹਾਂ ਦੀ ਕੋਈ ਐ ਵਗਦਾ ਟਰੈਕਟਰ ਬਿਲਕੁਲ ਓਕੇ ਹੈ ਨਾ, ਕੋਈ ਨਵਾਂ ਪੈਸਾ ਖਰਚਣ ਦੀ ਲੋੜ ਨਹੀਂ ਉੱਪਰ।
ਹਾਂ, ਕੋਈ ਨਹੀਂ, 1 ਰੁਪਈਆ ਲੱਗਣ ਦੀ ਲੋੜ ਨਹੀਂ।
ਠੀਕ ਆ। ਕਿਸਾਨ ਵੀਰੋ 2000 ਮਾਡਲ ਆ ਵੀਰ ਉਹਨਾਂ ਦੇ ਕੋਲ 265 ਮਹਿੰਦਰਾ ਦੇ ਵਿੱਚ। ਬਹੁਤੇ ਵੀਰਾਂ ਦੀ ਡਿਮਾਂਡ ਸੀਗੀ, ਪਹਿਲਾਂ ਵੀ ਆਪਾਂ ਵੀਡੀਓ ਪਾਈ ਇੱਕ, ਬਹੁਤ ਵੀਰਾਂ ਦੀ ਡਿਮਾਂਡ ਸੀਗੀ ਟਰੈਕਟਰ 265 ਲੈਣ ਦੀ। ਸੋ ਇਹ ਟਰੈਕਟਰ ਦੋਸਤੋ 265 ਹੈਗਾ। ਓਵਰਆਲ ਟਰੈਕਟਰ ਬਿਲਕੁਲ ਬਹੁਤ ਵਧੀਆ ਚੰਗਾ ਓਰੀਜਨਲ ਪਹਿਲੇ ਪੇਂਟ ਦੇ ਵਿੱਚ ਹੈਗਾ ਲਗਭਗ। ਵੀਰ ਜੀ ਕੋਈ ਨਿਊ ਪੇਂਟ ਤੇ ਨਹੀਂ ਹੋਇਆ, ਰੀਪੇਂਟ ਤੇ ਨਹੀਂ?
ਨਾ ਜੀ ਨਾ, ਰੀਨਲ ਜੋ ਜਿੰਨਾ ਹੈਗਾ ਜੀ ਆ, ਜੋ ਵੀ ਹੈਗਾ ਰੀਨਲ ਹੈ ਜੀ, ਕੋਈ ਅਜੇ ਤੱਕ ਕੱਖ ਨਹੀਂ ਕਰਵਾਇਆ ਹੈ ਜੀ, ਜੋ ਕੁਛ ਹੈਗਾ
ਠੀਕ ਹੈ ਜੀ। ਸੋ ਕਿਸਾਨ, ਠੀਕ ਹੈ ਜੀ। ਸੋ ਕਿਸਾਨ ਵੀਰੋ ਜਿਹੜਾ ਟੋਟਲ ਓਵਰਆਲ ਜਿਹੜਾ ਬਿਲਕੁਲ ਪੇਂਟ ਓਰੀਜਨਲ ਹੈਗਾ, ਕੋਈ ਨਿਊ ਪੇਂਟ ਨਹੀਂ ਹੋਇਆਗਾ ਟਰੈਕਟਰ ਨੂੰ। ਤੇ ਮਗਰਲੇ ਟਾਇਰਾਂ ਦੀ ਸਥਿਤੀ ਵੀ ਵੀਰ ਉਹਨਾਂ ਨੇ ਦੱਸ ਦਿੱਤੀ ਆ, ਬਿਲਕੁਲ ਨਾਲ ਦੇ ਟਾਇਰ ਨੇ ਦੋਸਤੋ, ਅਪੋਲੋ ਦੇ ਟਾਇਰ ਆ ਜਿਹੜੇ ਬੈਕ ਵਾਲੇ, ਤੇ ਫਰੰਟ ਜਿਹੜਾ ਗੁੱਡੀਅਰ ਦੇ ਆਏ, ਸ਼ਾਇਦ ਗੁੱਡ MRF ਦੇ ਆ, ਹੈ ਨਾ?
ਨਾਲ ਦੇ ਰੀਸੋਲ ਟਾਇਰ। ਹਾਂ
MRF ਦੇ ਨਾ ਜੀ ਫਰੰਟ ਟਾਇਰ?
ਹਾਂਜੀ, MRF, ਹਾਂਜੀ ਹਾਂਜੀ ਹਾਂ ਹਾਂ।
ਠੀਕ ਹੈ ਜੀ। ਫਰੰਟ ਟਾਇਰ ਜਿਹੜੇ MRF ਦੇ ਹਨ ਦੋਸਤੋ। ਬਾਕੀ ਜਿਹੜਾ ਮੁੱਲ ਆ ਵੀਰ ਜੀ, ਡਿਮਾਂਡ ਇਹਦੀ ਕੀ ਕਰ ਰਹੇ ਆਪਾਂ?
ਇਹਦੀ ਡਿਮਾਂਡ ਹੈਗੀ ਜੀ 2 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਕਰਾਂਗੇ ਜੀ।
ਠੀਕ ਆ ਜੀ। ਠੀਕ ਆ, ਮਾਣ ਤਾਨ ਹੋ ਜਾਏਗਾ ਬਾਕੀ।
ਹਾਂਜੀ, ਮਾਨਤਾਨ ਹੋਊਗਾ ਜੀ।
ਠੀਕ ਹੈ, ਜਦੋਂ ਦੇ ਲੈ ਤਾਂ ਸੌਦਾ ਹੋਣ ਲੱਗਾ ਵੀ ਹੋ ਜਾਏਗਾ।
ਹਾਂਜੀ ਹਾਂਜੀ ਹਾਂ, ਹਾਂਜੀ, ਹੋ ਜੂ, ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਵੀਰ ਜੀ ਜਿਹੜੇ ਆਪਣੇ ਉਹ ਲਿਖੇ ਹੋਏ ਆ ਉੱਪਰ।
ਹਾਂ ਹਾਂ, ਸਾਰੇ ਕਨੈਕਟ ਨੰਬਰ ਆਪਣੇ ਆ ਜੀ। ਹਾਂ, ਪਰਲੇ ਸਾਈਡ ਤੋਂ ਕਰੋ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ ਇਹ ਸਨ ਵੀਰ ਹੋਣਾ ਦੇ ਦੋ ਟਰੈਕਟਰ ਕੋਲ ਸੇਲ ਵਾਸਤੇ ਅਵੇਲੇਬਲ ਨੇ।
ਹਾਂ ਸੋਨੂੰ।
ਜਿਹੜੇ ਮੇਰੇ ਵੀਰ ਭਰਾ ਨੂੰ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਵੇ, ਤੁਸੀਂ ਕੰਟੈਕਟ ਕਰ ਸਕਦੇ ਹੋ ਵੀਰ ਹੋਣਾ ਦੇ ਨਾਲ, ਬਾਤਚੀਤ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਦੋਸਤੋ ਜਿਹੜਾ Messey ਹੈਗਾ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ।
ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਠੀਕ ਆ ਵੀਰ ਜੀ, ਇੱਕ ਆਪਣੇ ਕੋਲ Farmtrac 60 ਜਿਹੜਾ ਖੜਾ ਹੈ, ਕੀ ਮਾਡਲ ਇਹਦਾ ਜੀ?
ਇਹ ਮਾਡਲ ਹੈਗਾ ਜੀ 97 ਜੀ।
ਠੀਕ ਹੈ ਜੀ।
ਤੇ ਟਾਇਰ ਮਗਰਲੇ ਹੈਗੇ ਜੀ MRF ਦੇ 75 ਪੈਸੇ, ਮਗਰਾੜ ਨਿਊ ਨਵੇਂ ਲੱਗੇ ਹੋਏ ਜੀ।
ਠੀਕ ਹੈ ਜੀ।
ਤੇ ਲਿਫਟ ਦਾ ਕੰਮ, ਗੇਅਰ ਦਾ ਕੰਮ ਤੇ ਉਹਦਾ ਕਲੱਚ ਦਾ ਕੰਮ ਸਾਰਾ ਆਇਆ ਹੈ ਜੀ।
ਠੀਕ ਹੈ ਜੀ।
ਸਿੰਗਲ ਕਲੱਚ ਹੈ ਜੀ, ਠੀਕ ਹੈ ਜੀ। ਨਵੀਂ ਬੈਟਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਰੀਪੇਂਟ ਜਿੰਨਾ ਓਰੀਜਨਲ ਟਰੈਕਟਰ ਦਾ ਹੈਗਾ ਜੀ।
ਠੀਕ।
ਅਗਲੇ ਟਾਇਰ ਗੁੱਡੀਅਰ ਦੇ ਜੀ।
ਬਾਕੀ ਟੋਟਲ ਓਰੀਜਨਲ ਆ, ਇਕੱਲੇ ਮਰਗਾੜ ਚੇਂਜ ਹੈਗੇ ਆ।
ਹਾਂ ਹਾਂ ਹਾਂ, ਮਗਰਾੜ ਚੇਂਜ ਹੈਗੇ, ਹਾਂਜੀ।
ਠੀਕ ਹੈ ਜੀ। ਮਗਰਲੇ ਟਾਇਰ ਆਪਣੇ ਐਮ ਆਰ ਗੁੱਡੀਅਰ ਦੇ ਆ ਨਾ ਜੀ?
MRF ਦੇ, ਹਾਂਜੀ ਹਾਂਜੀ ਹਾਂ।
MRF ਦੇ ਆ।
ਲਿਫਟ ਦਾ ਕੰਮ ਹੋਇਆ ਹੈ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, MRF ਦੇ 13628 ਦੇ ਟਾਇਰ ਨੇ। ਬਾਕੀ ਟੋਟਲ ਓਰੀਜਨਲ ਟਰੈਕਟਰ ਆ Farmtrac 60। ਤੇ ਮਾਡਲ ਵੀਰ ਜੀ ਕੀ ਦੱਸਿਆ ਸੀ?
ਮਾਡਲ 97, ਨਿਊ ਬੈਟਰੀ ਹੈ।
97 ਮਾਡਲ ਆ ਜੀ। ਨਵੀਂ ਬੈਟਰੀ ਆ ਵੀਰਿਓ, ਜ਼ਰੂਰ ਨੋਟ ਕਰ ਸਕਦੇ ਹੋ ਤੁਸੀਂ। ਬਿਲਕੁਲ ਇੱਕ ਸਾਈਡ ਦੀ ਨਵੀਂ ਬੈਟਰੀ ਆ ਜੀ। ਠੀਕ ਹੈ ਜੀ।
ਆ ਬੰਦ ਕਰ ਦੇ।
ਠੀਕ ਹੈ ਵੀਰ ਜੀ, ਕੀ ਡਿਮਾਂਡ ਕਰਦੇ ਪਏ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 2 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ ਜੀ।
ਠੀਕ ਹੈ ਜੀ, 2 ਲੱਖ ਹੈ ਜੀ।
ਹਾਂਜੀ, ਡਿਮਾਂਡ 2 ਲੱਖ ਹੈ ਜੀ।
ਠੀਕ ਹੈ ਜੀ। ਉਹ ਠੀਕ ਹੈ ਜੀ, ਪੰਜਾਬ ਨੰਬਰ ਹੈ ਜੀ, ਪਟਿਆਲਾ ਨੰਬਰ ਹੈ ਜੀ।
ਪੰਜਾਬ ਨੰਬਰ ਆ। ਹਾਂਜੀ ਹਾਂਜੀ, ਪਟਿਆਲੇ ਦਾ ਨੰਬਰ ਹੈ ਜੀ, PPR ਆ ਜੀ।
ਠੀਕ ਹੈ। ਸੋ ਕਿਸਾਨ ਵੀਰੋ, ਪਟਿਆਲਾ ਨੰਬਰ ਹੈ, PB Patiala number ਹੈਗਾ। ਬਾਕੀ ਕਾਪੀ ਵਗੈਰਾ ਵੀਰ ਜੀ, ਕਾਪੀ ਪਹਿਲੇ ਨਾਮ ਹੀ ਹੋਵੇਗੀ ਸਰ?
ਇਹ ਦੂਜੇ ਤੀਜੇ ਨਾਂ ਜੀ। ਹਾਂਜੀ ਹਾਂਜੀ ਹਾਂ।
ਥਰਡ ਓਨਰ ਹੈ ਨਾ ਜੀ? ਠੀਕ ਹੈ ਜੀ। ਸੋ ਦੋਸਤੋ, ਪੰਜਾਬ ਨੰਬਰ ਆ ਵੀਰ ਉਹਨਾਂ ਦੇ ਕੋਲ ਜਿੰਨੇ ਟਰੈਕਟਰ ਆ, ਪਹਿਲੇ ਵੀ ਦੋ ਟਰੈਕਟਰ ਦਿਖਾਇਆ, ਤੀਜਾ ਟਰੈਕਟਰ ਵੀ ਵੀਰ ਉਹਨਾਂ ਦੇ ਕੋਲ ਪੰਜਾਬ ਦਾ ਨੰਬਰ ਹੈਗਾ। ਇੱਕ ਫੋਰ ਟਰੈਕਟਰ ਆਪਾਂ ਤੁਹਾਨੂੰ ਦਿਖਾਵਾਂਗੇ 3600 ਫੋਰ ਦੇ ਵਿੱਚ ਵੀਰ ਉਹਨਾਂ ਦੇ ਕੋਲ ਜਿਹੜਾ ਇਸ ਟਾਈਮ ਹੈਗਾ ਟਰੈਕਟਰ। ਸੋ ਕਿਸਾਨ ਵੀਰੋ, ਇੱਕ ਹੋਰ ਜਿਹੜਾ ਟਰੈਕਟਰ ਹੈਗਾ ਤੁਹਾਨੂੰ ਦਿਖਾਉਣਾ, ਬਿਲਕੁਲ ਸਾਫ਼ ਦੋਸਤੋ ਓਰੀਜਨਲ ਟਰੈਕਟਰ ਆ 3600 ਫੋਰਡ। ਸੋ ਬਹੁਤੇ ਵੀਰ ਜਿਹੜੇ ਸਾਫ਼ ਟਰੈਕਟਰ ਕਿਤੇ ਨਾ ਕਿਤੇ ਲੱਭਣ ਦੇ ਵਿੱਚ ਰਹਿੰਦੇ ਨੇ, ਉਹਨਾਂ ਲਈ ਇਹ ਟਰੈਕਟਰ ਦੋਸਤੋ ਬਹੁਤ ਵਧੀਆ ਸਿੱਧ ਹੋਵੇਗਾ, ਕਿਉਂਕਿ ਬਿਲਕੁਲ ਸਾਫ਼ ਦੋਸਤੋ, ਬਿਨਾਂ ਲੀਕਿੰਗ ਤੋਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਸਾਰੇ ਪਾਸਿਓਂ ਟਰੈਕਟਰ ਦੀ ਕਿਤੇ ਵੀ ਦੋਸਤੋ ਇੱਕ ਪੈਸੇ ਦੀ ਲੀਕਿੰਗ ਨਹੀਂ ਹੈਗੀ ਗੀ।
95 ਮਾਡਲ,
ਹਾਂਜੀ, 95 ਮਾਡਲ ਆ ਦੋਸਤੋ। ਬਾਕੀ ਤੁਸੀਂ ਪੰਪ ਵੇਖ ਸਕਦੇ ਹੋ, ਸਾਰਾ ਕੁਝ ਵਧੀਆ ਓਰੀਜਨਲ ਸਾਰਾ ਕੁਝ ਹੈਗਾ। ਬੈਟਰੀ ADI ਹੈ।
AD ਹੋਇਆ ਇੰਜਨ।
ਠੀਕ ਹੈ ਜੀ, 95 ਮਾਡਲ ਆ ਜੀ।
ਆਹ ਚੀਜ਼ ਵਿਖਾਓ,
ਠੀਕ ਹੈ, ਠੀਕ ਹੈ।
ਓਰੀਜਨਲ ਬੰਦੇ ਆ ਚੀਜ਼ ਪਛਾਣ ਕਰਦੇ ਨੇ।
ਬੈਟਰੀ ਇਹਦੀ ਨਵੀਂ ਨਿਊ ਬੈਟਰੀ ਇਹਦੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਬਿਲਕੁਲ ਓਰੀਜਨਲ ਟਰੈਕਟਰ ਤੁਹਾਨੂੰ 3600 ਫੋਰਡ ਮਿਲ ਜੇਗਾ ਵਿਦਆਊਟ ਕਿਸੇ ਵੀ ਪੀਸ ਪੇਂਟ ਤੋਂ।
ਬੈਟਰੀ ਇਹਦੀ ਨਿਊ ਬੈਟਰੀ
ਬੈਟਰੀ ਆ ਉਹ ਵੀ ਓਰੀਜਨਲ ਆ ਸਾਰੀ, ਵੇਖ ਸਕਦੇ ਹੋ, ਸਕਾਟ ਦੀ ਬੈਟਰੀ ਹੈ ਜੀ।
ਸਕਾਟ ਦੀ।
ਠੀਕ ਹੈ ਜੀ ਵੀਰ ਜੀ, ਬਾਕੀ ਬੈਟਰੀ ਦੀ ਮਿਆਦ ਪਈ ਹੈਗੀ ਹੈ, ਬਾਕੀ ਗਰੰਟੀ ਵਾਰੰਟੀ ਫੁੱਲ?
ਹਾਂ ਹਾਂ ਹਾਂ, ਹੈਗੀ ਹੈਗੀ, ਹਾਂ।
ਠੀਕ ਹੈ ਜੀ। ਬਾਕੀ ਟਾਇਰ ਟੱਪਾ ਦੋਸਤੋ ਜ਼ਰੂਰ ਤੁਸੀਂ ਵੇਖ ਸਕਦੇ ਹੋ, ਗੁੱਡੀਅਰ ਦੇ ਅਗਲੇ ਟਾਇਰ ਨੇ।
ਟਾਇਰ ਗੁੱਡੀਅਰ ਦੇ ਅਗਲੇ 60-65 ਪੈਸੇ ਮਗਰਲੇ ਸਾਈਡ ਦੇ।
ਹਾਂਜੀ, ਤੇ ਇੱਕ ਸਾਈਡ ਦੇ ਮਗਰਲੇ ਟਾਇਰ ਨੇ ਜੀ।
ਲਿਫਟ ਦਾ ਕੰਮ ਹੋਇਆ, ਗੇਅਰ ਦਾ ਕੰਮ ਹੋਇਆ ਸਾਰਾ ਦਾ।
ਠੀਕ ਹੈ ਜੀ, ਠੀਕ ਹੈ। ਲਿਫਟ ਗੇਅਰ ਦਾ ਦੋਸਤੋ ਵੀਰ ਹੋਣਾ ਦੇ ਕਹਿਣ ਮੁਤਾਬਕ ਲਿਫਟ ਗੇਅਰ ਦਾ ਬਿਲਕੁਲ, ਪੰਪ ਦਾ ਬਿਲਕੁਲ ਓਕੇ ਆ ਟਰੈਕਟਰ।
ਇੰਜਨ ਏਡੀ ਹੋਇਆ,
ਇੰਜਨ ADI ਆ, ਫੋਰਡ 3600 ਦਾ ਇੰਜਨ ADI ਹੋਇਆ ਹੋਇਆ।
ਰੰਗ ਹੈਗਾ 80-85 ਪੈਸੇ ਸ਼ੋਅ ਦਾ, ਉੱਤੋਂ ਬੱਗਾ ਮਾੜਾ ਮਾੜਾ ਨਿਕਲਣਾ ਸ਼ੁਰੂ ਹੋਇਆ।
ਠੀਕ ਹੈ ਜੀ, ਠੀਕ ਹੈ। ਬਾਕੀ ਓਰੀਜਨਲ ਰੰਗ ਆ ਦੋਸਤੋ, ਤੁਸੀਂ ਵੇਖ ਸਕਦੇ ਹੋ।
ਡੈਕ ਸ਼ੈਕ ਲੱਗਾ ਸਾਰਾ ਕੁਛ ਉੱਪਰ,
ਠੀਕ ਹੈ। ਬਾਕੀ ਸਿਸਟਮ ਜਿਹੜਾ ਡੈਕ ਦਾ ਉਹ ਤੁਸੀਂ ਵੇਖ ਸਕਦੇ ਹੋ, ਉਹ ਵੀ ਨਾਲ ਤੁਹਾਨੂੰ ਮਿਲ ਜਾਵੇਗਾ, ਉਹ ਵੀ ਨਾਲ ਲੱਗਾ ਹੈਗਾ।
ਸਾਰਾ ਕੁਝ ਲੱਗਾ।
ਬਾਕੀ 95 ਮਾਡਲ ਦਾ ਵੀਰ ਜੀ ਡਿਮਾਂਡ ਇਹਦੀ ਕੀ ਕਰ ਰਹੇ ਆਪਾਂ?
ਵੀਰ ਜੀ, ਡਿਮਾਂਡ ਇਹਦੀ 2 ਲੱਖ ਰੁਪਏ ਦੀ ਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂਗਾ ਜੀ।
ਹਾਂਜੀ, ਠੀਕ। ਮਾਨਤਾਨ ਮਤਲਬ ਇਹ ਨਾ ਵੀ ਆਪ ਮਾਨਤਾਨ ਸਾਰੇ ਟਰੈਕਟਰਾਂ 'ਚ ਫੁੱਲ ਕਰ ਦੇਣਾ, ਫੁੱਲ ਕਰ ਦੇਣਾ ਜਿਹੜਾ ਵੀ ਹੈਗਾ।
ਹੋ ਜੂ, ਹੋ ਜੂ, ਹੋ ਜੂ, ਹੋ ਜੂ। ਹਾਂ ਹਾਂ, ਉਹ ਸਾਰੇ ਟਰੈਕਟਰਾਂ ਮਾਨਤਾ, ਹਾਂ ਫੁੱਲ, ਹਾਂ ਫੁੱਲ ਹੋਊਗਾ ਜੀ ਸਾਰੇ ਟਰੈਕਟਰਾਂ।
ਠੀਕ ਆ, ਠੀਕ ਹੈ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੋਲ ਚਾਰ ਟਰੈਕਟਰ। ਚਾਰੇ ਟਰੈਕਟਰਾਂ ਦੀ ਜੀ ਫੁੱਲ ਡਿਟੇਲ ਆ ਉਹ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ। ਆ ਚਾਰੇ ਟਰੈਕਟਰਾਂ ਦੇ ਵਿੱਚੋਂ ਜਿਹੜਾ ਟਰੈਕਟਰ ਮੇਰੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ,
ਪਹਿਲੇ ਮਗਰਾਟ ਵੀ ਹੈਗੇ, ਉਹਨਾਂ ਨੂੰ ਐਂਗਲ ਲੱਗੇ ਹੋਏ, ਫਿਰ ਨਵੇਂ ਪਾਤੇ ਹੋਏ ਨੇ।
ਇਹ ਨਿਊ ਮਰਗਾੜ ਪਏ ਹੋਏ ਨੇ ਨਾਲ। ਠੀਕ ਆ। ਬਾਕੀ ਬਿਲਕੁਲ ਦੋਸਤੋ ਵੇਖ ਸਕਦੇ ਹੋ ਤੁਸੀਂ, ਹੁੱਕ ਫੱਟੀ ਬਿਲਕੁਲ ਓਰੀਜਨਲ ਹੈਗੀ ਆ। ਟੋਟਲ ਓਵਰਆਲ ਟਰੈਕਟਰ ਬਿਲਕੁਲ ਨਿੱਗਰ ਦੋਸਤੋ, ਜਿਹੜਾ ਸਮਾਨ ਆ ਜਿਹੜਾ ਬਿਲਕੁਲ ਓਰੀਜਨਲ ਤੁਹਾਨੂੰ ਨਾਲ ਦਾ ਹੀ ਮਿਲੇਗਾ ਫੋਰਡ 3600 ਦੇ ਵਿੱਚ।
ਆ ਵੀ ਮੰਗਾਈ ਹੋਈ ਆ, ਵੀ ਨਵੀਂ ਪਾ ਦੇਣੀ ਆ।
ਠੀਕ ਹੈ ਜੀ,
ਹਾਂ, ਸ਼ੀਟ ਦੀ ਮੰਗਾਈ, ਨਵੀਂ ਪਾ ਦੇਣੀ ਹੈ।
ਠੀਕ ਹੈ ਜੀ। ਬਾਕੀ 2 ਲੱਖ ਰੁਪਈਆ ਕਿਸਾਨ ਵੀਰੋ ਜਿਹੜੀ ਡਿਮਾਂਡ ਆ ਵੀਰ ਹੋਣਾ ਦੀ। ਬਾਕੀ ਜਦੋਂ ਤੁਸੀਂ ਮੌਕੇ ਤੇ ਆਏ।
ਉਹਦਾ ਸ਼ੀਸ਼ਾ ਵੀ ਮੰਗਾਇਆ ਹੈ, ਉਹ ਵੀ ਨਿਊ ਪਾਉਣਾ ਜੀ ਉਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ,
ਤੇ ਵੀਰ ਜੀ ਇਹ ਨੰਬਰ ਜਿਹੜਾ ਇਹ ਕਿੱਥੋਂ ਦਾ ਹੋਊਗਾ?
ਇਹਦਾ ਫਿਰੋਜ਼ਪੁਰ ਦਾ ਜੀ।
ਠੀਕ ਹੈ, ਫਿਰੋਜ਼ਪੁਰ PB 05 ਹੈ ਨਾ ਜੀ?
ਹਾਂ, ਦੂਸਰੇ ਨਾਂ ਹੈਗਾ। ਹਾਂਜੀ, PB 05 ਦੂਸਰੇ ਨਾਂ ਹੈਗਾ ਟਰੈਕਟਰ।
ਠੀਕ ਹੈ ਜੀ, ਠੀਕ ਆ। ਕਿਸਾਨ ਵੀਰੋ, ਫੋਰਡ ਟਰੈਕਟਰ 3600 ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਹੈਗਾ ਜੀ, ਫਿਰੋਜ਼ਪੁਰ 05 ਨੰਬਰ ਹੈਗਾ ਦੋਸਤੋ ਡਿਸਟ੍ਰਿਕਟ ਦਾ। ਸੋ ਜਿਹੜਾ ਮੁੱਲ ਆ ਉਹ ਵੀ ਵੀਰ ਹੋਣਾ ਦੱਸਤਾ, ਮਾਣ ਤਾਨ ਵੀ ਤੁਹਾਡਾ ਸਾਰੇ ਟਰੈਕਟਰਾਂ 'ਚ ਕੀਤਾ ਜਾਵੇਗਾ। ਇੱਕ ਵਾਰੀ ਵੀਰ ਜੀ ਕੰਟੈਕਟ ਨੰਬਰ ਬੋਲ ਕੇ ਫਿਰ ਦੱਸ ਦਿਓ ਆਪਣੇ।
98552 ਤੇ 40593 ਵਿੱਚ ਜੀ।
ਹਾਂਜੀ, ਠੀਕ ਆ। ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ ਦੋਸਤੋ। ਚਾਰ ਟਰੈਕਟਰ ਆਪਾਂ ਤੁਹਾਨੂੰ ਦਿਖਾਏ ਨੇ, Farmtrac Messey ਹੈਗਾ 265 DI, ਇੱਕ ਫੋਰਡ 3600 ਦੋਸਤੋ। ਚਾਰਾਂ ਟਰੈਕਟਰਾਂ ਦੇ ਵਿੱਚੋਂ ਜਿਹੜੇ ਮੇਰੇ ਵੀਰ ਭਰਾ ਨੂੰ ਜਿਹੜਾ ਵੀ ਰੇਟ ਦਾ ਟਰੈਕਟਰ ਪਸੰਦ ਆਉਂਦਾ ਹੈ, ਤੁਸੀਂ ਵੀਰ ਉਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਸਾਰੇ ਟਰੈਕਟਰਾਂ ਜਿਹੜਾ ਮਰਜ਼ੀ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।